ਸੀ, ਜਿਨ੍ਹਾਂ ਦੇ ਪਿਤਾ ਮਾਰੇ ਜਾਂਦੇ, ਉਹਨਾਂ ਦੇ ਜਵਾਕ ਰੁਲ ਜਾਂਦੇ ਆ। ਲੱਖਾਂ ਬੱਚੇ ਬਚਾ ਲਏ। ਆਪਦੇ ਪਤੀ ਨੂੰ ਗੁਰਮੁਖ ਪਿਆਰਿਓ ਘਰੋਂ ਭੇਜਿਆ ਕਿ ਤੁਸੀਂ ਸਿਰ ਦੇ ਦਿਓ ਜਾ ਕੇ। ਪਤਾ ਸੀ ਵੀ ਇਹਨਾਂ ਨੇ ਸਿਰ ਦੇਣਾ ਹੀ ਪੈਣਾ ਇਹਨਾਂ। ਉਹ ਗੁਰਮੁਖ ਪਿਆਰਿਓ, ਗੁਰਸਿੱਖਾਂ ਦਾ ਜੀਵਨ ਹੈ ਜਿਹੜਾ ਮੌਤ ਤੋਂ ਪਰਲੇ ਪਾਸੇ ਦਾ ਹੁੰਦਾ, ਸਦ ਜੀਵਨ ਹੁੰਦਾ ਗੁਰਸਿੱਖਾਂ ਕੋਲੇ। ਆਹ ਜੀਵਨ ਨਹੀਂ ਹੁੰਦਾ। ਆਪਾਂ ਤਾਂ ਇਸੇ ਨੂੰ ਜ਼ਿੰਦਗੀ ਸਮਝ ਲਿਆ। ਆਹ ਜ਼ਿੰਦਗੀ ਕਿੰਨਾ ਕੁ ਚਿਰ ਤਾਂ ਮੁੱਕੂਗੀ। ਆਹ ਜਿਹੜੀ ਆਪਾਂ ਜਿਉਣਾ ਚੱਕੀ ਫਿਰਦੇ ਆ ਨਾ, ਇਹ ਤਾਂ ਮੁੱਕੂਗਾ। ਅੱਜ ਨਹੀਂ ਕੱਲ੍ਹ ਮੁੱਕ ਜੂ, ਸਾਲ ਨੂੰ ਮੁੱਕ ਜੂ। ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਨਾਮ ਜਪਣ ਵਾਲਿਆਂ ਕੋਲੇ ਸਦ ਜੀਵਨ ਹੁੰਦਾ ਹੈ, ਜਿਹੜਾ ਕਦੇ ਮਰਦਾ ਹੀ ਨਹੀਂ। ਪਰ ਉਹਦਾ ਸਾਨੂੰ ਅਜੇ ਪਤਾ ਨਹੀਂ, ਕਿਉਂਕਿ ਅਸੀਂ ਗੁਰਬਾਣੀ ਕਿਸੇ ਵਿਰਲੇ ਨੇ ਪੜ੍ਹੀ ਹੋਣੀ। ਸੱਚ ਜਾਣਿਓ ਤਾਂ ਅਸਲ ਤਾਂ ਇਹ ਬਣ ਜਾਂਦਾ ਹੈ ਕਿ ਸਾਡਾ ਤਾਂ ਭੋਗ ਵੀ ਪਾਠੀ ਨਹੀਂ ਪਾਉਂਦਾ ਜਾ ਕੇ ਅਸੀਂ ਨਹੀਂ ਸਾਰੀ ਉਮਰ ਪੜ੍ਹਨੀ, ਅਸੀਂ ਨਹੀਂ ਬਾਣੀ ਦਾ ਪਾਠ ਕਰਨਾ ਸਾਰੀ ਉਮਰ। ਸਾਡਾ ਲਾਸਟ ਭੋਗ ਸਹਿਜ ਪਾਠ ਬਾਬਾ ਜੀ ਕਰਕੇ ਆਉਣਗੇ ਗੁਰਦੁਆਰੇ ਵਾਲੇ। ਤੁਸੀਂ ਨਾ ਪੜ੍ਹਿਓ, ਤੂੰ ਹੋਰ ਕੁਛ ਮੱਥਾ ਮਾਰੀ ਜਾ ਇੱਥੇ ਕੂੜੇ 'ਚ, ਸਾਰੀ ਜ਼ਿੰਦਗੀ ਮਾਰੀ ਜਾਣਾ ਤਾਂ ਮੱਥਾ ਮਾਰੀ ਜਾ। ਕੀ ਕਰ ਦੇਗਾ ਤੂੰ? ਮਰ ਜਾਏਗਾ, ਹੋਰ ਕੀ ਹੋਣਾ? ਸਾਰੀ ਜ਼ਿੰਦਗੀ ਲੰਘਾ ਲਈ, ਆਹ ਐਡਾ ਖਜ਼ਾਨਾ ਤੂੰ ਵਰਤਿਆ ਹੀ ਨਹੀਂ। ਨਾ ਤੇਰੇ ਕੋਲੋਂ ਸੁਣਿਆ ਗਿਆ, ਨਾ ਤੇਰੇ ਕੋਲੋਂ ਪੜ੍ਹਿਆ ਗਿਆ। ਆਇਆ ਸੀ ਜੱਗ ਤੇ, ਦੱਸ ਕਿੱਥੇ ਪਾ ਕੇ ਜਾਊਗਾ ਕਿਲਾ ਇਹ? ਇੱਥੇ ਵੱਡੇ ਵੱਡੇ ਆ ਕੇ ਤੁਰ ਗਏ, ਰਾਜੇ ਕਿਲੇ ਬਣਾ ਕੇ ਤੁਰ ਗਏ। ਮੱਕੜੀਆਂ ਦੇ ਜੜੇ ਨਹੀਂ ਪੂੰਝਦਾ ਉੱਥੇ ਜਾ ਕੇ। ਦੇਖ ਕੀ ਕਰ ਦੇਗਾ ਤੂੰ? ਕਰ ਕੀ ਦੇਗਾ? ਲੈ ਦੱਸ ਤੂੰ ਕੀ ਕਰ ਦੇਗਾ? ਹੈ ਤੇਰੇ ਕੋਲੇ ਕੁਛ ਕਰਨ ਨੂੰ? 4 ਕਿੱਲੇ ਜ਼ਮੀਨ ਦੇ ਲੈ ਦੇਗਾ, ਹੋਰ ਕੀ ਹੋ ਜਾਊਗਾ? ਫਿਰ ਕੀ ਹੋ ਜਾਊਗਾ? ਧਰਤੀ ਇੱਥੇ ਦੀ ਇੱਥੇ ਪਈ ਹੈ। ਜੀਵਨ ਤਾਂ ਗਵਾ ਲਿਆ ਨਾ। ਤੇਰੇ ਕੋਲ ਤਾਂ ਬਾਣੀ ਨਾ ਪੜ੍ਹੀ ਗਈ, ਪਾਠ ਹੀ ਨਹੀਂ ਹੋਇਆ। ਆਇਓ ਸੁਣਨ ਪੜ੍ਹਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਸਾਰਾ ਜਨਮ ਬਿਰਥਾ, ਇੱਥੇ ਮਿੱਟੀ 'ਚ ਹੱਥ ਮਾਰ ਕੇ ਮੁੜ ਗਿਆ ਤੂੰ, ਕੱਖ ਨਾ ਖੱਟਿਆ। ਕੀ ਖੱਟਿਆ ਜਗ ਆ ਕੇ ਜਿੰਦੜੀਏ? ਇਹ ਤਾਂ ਭੋਗ ਵੀ ਕਹਿੰਦਾ ਬਸ ਮੇਰਾ ਉਹਦੇ ਪੜ੍ਹ ਦਿਓ ਪਾਠ, ਤੂੰ ਨਾ ਪੜ੍ਹੀਂ, ਤੂੰ ਨਾ ਪੜ੍ਹੀਂ। ਇਹ ਤਾਂ ਗੁਰਦੁਆਰੇ ਵੀ ਨਾ ਕਈ ਤਾਂ ਇਹੋ ਜਿਹੇ ਬੰਦੇ ਨੇ, ਕੀ ਕਹਿਣਗੇ, ਸੁੱਖੀ ਸਾਂਦੀ ਨਾ ਆਈਂ ਤੂੰ, ਸੁੱਖੀ ਸਾਂਦੀ ਨਾ ਅੰਮ੍ਰਿਤ ਛਕ ਲਈਂ। ਜੇ ਤੇਰੇ ਗਲ 'ਚ ਗੂਠਾ ਦਿੱਤਾ ਉਧਰੋਂ ਨਾ, ਫੇਰ ਤੂੰ ਕਹੀਂ ਹੁਣ ਮੈਂ ਗੁਰਦੁਆਰੇ ਜਾਣਾ, ਨਹੀਂ ਰੋਟੀ ਦਿੰਦੇ ਤਾਂ ਡਰਾਵੇ। ਸੋ ਗੁਰਮੁਖ ਪਿਆਰਿਓ, ਗੁਰੂ ਨਾਲ ਪਿਆਰ ਪਾਓ, ਗੁਰੂ ਨਾਲ ਮੁਹੱਬਤ ਕਰੋ। ਗੁਰੂ ਤੋਂ ਇਹਦਾ ਸੀਸ ਵਾਰ ਕੇ ਪਰਿਵਾਰ ਵਾਰਤੇ, ਜਿਨ੍ਹਾਂ ਨੂੰ ਪਤਾ ਹੈ ਵੀ ਗੁਰੂ ਕੌਣ ਹੈ, ਉਹਨਾਂ ਨੇ ਤਾਂ ਟੁਕੜੇ ਕਰਵਾ ਕੇ ਬੱਚਿਆਂ ਦੇ ਗਲਾਂ 'ਚ ਹਾਰ ਪਵਾ ਲਏ, ਪਰ ਗੁਰੂ ਨੂੰ ਨਹੀਂ ਛੱਡਿਆ, ਕਿਉਂਕਿ ਗੁਰੂ ਸਦਾ ਰਹਿਣ ਵਾਲਾ ਹੈ। ਆਪਾਂ ਜੇ ਭੁੱਲ ਗਏ ਗੁਰਮੁਖ ਪਿਆਰੇ, ਭੁੱਲਿਆ ਫਿਰੇ ਸਿੱਖ ਤੇਰਾ ਗੁਰੂ ਜੀ। ਆਓ ਵਿਚਾਰ ਕਰਦੇ ਸੀਗੇ ਆਪਾਂ, ਉਹ ਸਿੱਖ ਲਏ ਗੁਰੂ ਪਾਤਸ਼ਾਹ ਮਹਾਰਾਜ ਨੇ, ਕਿ ਜਿਹੜੇ ਡੋਲਣ ਨਾ। ਇਹ ਨਹੀਂ ਹੈ ਵੀ ਘਰੇ ਝਾਕਣ ਲੱਗ ਜਾਣਗੇ ਵੀ ਜੀ ਮਹਾਰਾਜ ਮਾਰ ਦੇਣਗੇ ਆਪਾਂ ਨੂੰ ਤਾਂ ਹੁਣ ਤੇ ਫਿਰ ਜਵਾਕ ਭਰੇਗੇ। ਏਦਾਂ ਵਾਲੇ ਨਹੀਂ। ਇਹ ਤਾਂ ਗੁਰੂ ਪਾਤਸ਼ਾਹ ਮਹਾਰਾਜ ਪਰਬਤ ਬੇਸ਼ੱਕ ਡੋਲ ਜੇ, ਪਰਬਤ ਡੋਲ ਜਾਣਗੇ ਸੁਮੇਰ ਪਰਬਤ ਵਰਗੇ, ਪਰ ਗੁਰੂ ਦਾ ਸਿੱਖ ਨਹੀਂ ਡੋਲੂਗਾ। ਅਸੀਂ ਨਾ, ਆ ਦੇਖਿਆ ਨਾ ਦਸਵੇਂ ਪਾਤਸ਼ਾਹ ਮਹਾਰਾਜ ਦੇ ਬੱਚੇ, ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਮੇਰੇ ਬੱਚੇ ਨੇ, ਇਹ ਪਕਾਏ ਹੋਏ ਨੇ, ਸਬਕ ਪਕਾਇਆ ਹੋਇਆ ਇਹਨਾਂ ਨੇ, ਭਾਵੇਂ 7 ਸਾਲ ਦਾ, ਭਾਵੇਂ 9 ਸਾਲ ਦਾ। ਉਹ ਤੂੰ ਭਾਵੇਂ ਜ਼ੋਰ ਲਾ ਲਾ, ਤੂੰ ਇਹਨਾਂ ਨੂੰ ਬਦਲ ਕੇ ਤਾਂ ਦਿਖਾ। ਤੂੰ ਜ਼ੋਰ ਲਾ ਲਾ ਜਿੰਨਾ ਮਰਜ਼ੀ। ਉਹ ਸੂਬਿਆ, ਭਾਵੇਂ ਤੂੰ ਤੇਲ ਦਾ ਪੀਪਾ ਪਾ ਕੇ ਅੱਗ ਲਾ ਦੇ, ਖੜੇ ਮੱਚ ਕੇ ਸੁਆਹ ਹੋ ਕੇ ਤਾਂ ਥੱਲੇ ਡਿੱਗ ਪੈਣਗੇ, ਪਰ ਤੂੰ ਇਹਨਾਂ ਦੇ ਇਰਾਦੇ, ਇਹਨਾਂ ਦਾ ਧਰਮ, ਇਹਨਾਂ ਦੇ ਇਰਾਦੇ ਤੂੰ ਬਦਲ ਨਹੀਂ ਸਕਦਾ।
ਬੋਲੇ ਸੋ ਨਿਹਾਲ।
ਆਹ ਸਿੱਖਿਆ ਦੇਣੀ ਸੀ ਅਸੀਂ ਜਵਾਕਾਂ ਨੂੰ, ਆਪਦਿਆਂ ਨੂੰ। ਅਸੀਂ ਇਹ ਦੇ ਨਹੀਂ ਸਕੇ, ਚੱਕ ਕੇ ਵੈਨਾਂ 'ਚ ਧਰਤੇ ਵੀ ਜਾਓ, ਜਿਹੜਾ ਕੁਝ ਪੜ੍ਹਾਉਣਗੇ ਠੀਕ ਹੈ, ਫੀਸਾਂ ਭਰ ਦਿਆਂਗੇ। ਅਸੀਂ ਨਹੀਂ ਪੜ੍ਹਾਏ ਬੱਚੇ, ਅਸੀਂ ਇਹ ਨਹੀਂ ਸਿਖਾਇਆ, ਤਾਂ ਹੀ ਤੇ ਦੁਨੀਆ 'ਚ ਰੋਂਦੀ ਫਿਰਦੀ ਏ। ਅੱਜ ਇਹ ਵੀ ਨਹੀਂ ਪਤਾ ਜਵਾਕ ਦਾ ਬਾਹਰ ਗਿਆ, ਪਤਾ ਨਹੀਂ ਕੀ ਕਰਕੇ ਆਵੇ। ਸੱਚ ਜਾਣਿਓ ਤੁਸੀਂ, ਮਾਂ ਪਿਓ ਨੂੰ ਵਿਸ਼ਵਾਸ ਨਾ ਰਿਹਾ ਆਪਦੀ ਔਲਾਦ ਤੇ ਵੀ, ਵੀ ਇੱਧਰ ਨੂੰ ਗਿਆ, ਪਤਾ ਨਹੀਂ ਕੇਸ ਕਟਾਇਆ ਵੇ।